ਕੌਣ ਸਨ ਸ਼ਹੀਦ ਭਾਈ ਸੀਤਲ ਸਿੰਘ ਜੀ ਮੱਤੇਵਾਲੀਆ, ਜਿਹੜੇ ਕਿ 30,000 ਫੌਜ ਦੇ ਨਾਲ ਲੜਦੇ ਰਹੇ ਆਪ ਖੁਦ ਤੇ ਨਾਲ ਇਹਨਾਂ ਦੇ ਚਾਰ ਸਾਥੀ ਹੋਰ ਸਨ। ਪੰਜਾਬ ਦਾ ਮਸ਼ਹੂਰ ਸਿੰਗਰ ਬਾਗੀ ਨੇ ਇਹਨਾਂ ਦੀ ਗੱਲ ਕੀਤੀ ਤੇ ਇਹਨਾਂ ਦੇ ਬਾਰੇ ਸਰਚ ਕਰਨ ਨੂੰ ਕਿਹਾ। ਪੰਜਾਬੀ ਸਿੰਗਰ ਸਾਨੂੰ ਇਵੇਂ ਦੇ ਹੋਰ ਚਾਹੀਦੇ ਨੇ ਜਿਹੜੇ ਕਿ ਆਪਣੇ ਪੰਜਾਬੀਆਂ ਨੂੰ ਦੱਸਣ, ਜਿਨ੍ਹਾਂ ਪੰਜਾਬੀਆਂ ਨੇ ਆਪਣੀਆਂ ਜਾਨਾਂ ਵਾਰੀਆਂ ਨੇ ਇਸ ਪੰਜਾਬ ਨੂੰ ਬਚਾਉਣ ਲਈ, ਪੰਜਾਬ ਤੋਂ ਅੱਗੇ ਆਉਣ ਲਈ। 1991 11 ਸਤੰਬਰ ਨੂੰ ਇੰਡੀਅਨ ਸਰਕਾਰ ਦੀ ਜਿਹੜੀ ਫੌਜ ਉੱਥੇ ਉਹ ਘੇਰਾ ਪਾ ਲੈਂਦੀ ਹੈ। 30,000 ਦੀ ਫੌਜ ਉੱਥੇ ਪਹੁੰਚੀ ਹੁੰਦੀ ਹੈ। ਇਹ ਸਿਰਫ ਪੰਜ ਜਣੇ ਹੁੰਦੇ ਹਨ, ਪਰ ਫਿਰ ਵੀ ਨਹੀਂ ਡਰਦੇ ਹੈਗੇ, ਆਪਣੇ ਆਪ ਨੂੰ ਸਰੈਂਡਰ ਨਹੀਂ ਕਰਦੇ ਹੈਗੇ, ਉਹਨਾਂ ਨਾਲ ਲੜਨ ਨੂੰ ਡਿਸੀਜਨ ਲੈਂਦੇ ਹਨ। 30 ਘੰਟੇ ਲਗਾਤਾਰ ਉੱਥੇ ਫਾਇਰਿੰਗ ਚੱਲਦੀ ਰਹੀ ਪਿੰਡ ਮੱਤੇਵਾਲ ਦੇ ਵਿੱਚ। ਇੱਕ ਕਮਾਦ ਦੇ ਵਿੱਚ ਇਹ ਲੁੱਕ ਕੇ ਪੁਲਿਸ ਵਾਲਿਆਂ ਦੇ ਉੱਤੇ ਜਾਂ ਫੌਜ ਦੇ ਉੱਤੇ ਫਾਇਰਿੰਗ ਕਰਦੇ ਰਹੇ। ਪੁਲਿਸ ਵਾਲਿਆਂ ਨੇ ਬਹੁਤ ਚਾਲਾਂ ਖੇਡੀਆਂ, ਜਿਵੇਂ ਕਿ ਟਰੈਕਟਰ ਮੰਗਾਏ, ਬੁਲਟ ਪ੍ਰੂਫ ਟਰੈਕਟਰ ਇਹਨਾਂ ਦੇ ਕੋਲ ਪਹੁੰਚਣ ਲਈ, ਪਰ ਫਿਰ ਵੀ ਉਹ ਪਹੁੰਚ ਨਹੀਂ ਪਾਏ ਹੈਗੇ। 30 ਘੰਟੇ ਲਗਾਤਾਰ ਲੜਦੇ ਰਹੇ। ਅਗਲਾ ਦਿਨ ਚੜ੍ਹਦਾ ਹੈ 12 ਸਤੰਬਰ 1991 ਨੂੰ। ਇੱਕ ਇੱਕ ਕਰਕੇ ਇਹ ਸ਼ਹੀਦ ਹੁੰਦੇ ਨੇ ਤੇ ਬਹੁਤ ਲੋਕ ਇਹਨਾਂ ਨੂੰ ਨਹੀਂ ਜਾਣਦੇ ਹੈਗੇ। ਸ਼ਹੀਦ ਭਾਈ ਸੀਤਲ ਸਿੰਘ ਮੱਤੇਵਾਲੀਆ ਦੇ ਉੱਤੇ ਅਲੱਗ-ਅਲੱਗ ਵੀਡੀਓ ਬਣਾਈਆਂ ਜਾਣਗੀਆਂ, ਤੁਹਾਨੂੰ ਇਸ ਦੀ ਜ਼ਿੰਦਗੀ ਬਾਰੇ ਜ਼ਿਆਦਾ ਦੱਸਿਆ ਜਾਏਗਾ। ਇਸ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਕਰਿਓ, ਹਰੇਕ ਪੰਜਾਬੀ ਤੱਕ ਪਹੁੰਚੇ।